ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹੁੰਚ ਗਏ ਮੋਟਰ ਤੇ। ਇਹ ਬੰਦਾ ਸਾਡਾ ਪਹਿਲਾਂ ਪਹੁੰਚਿਆ ਵੀ, 6 ਵਜੇ ਦਾ ਫੋਨ ਕਰਦਾ ਮੈਨੂੰ ਮਾਸੜ। ਮੈਂ ਉੱਠਦਾ ਮੈਂ ਤੈਨੂੰ ਪਤਾ ਰਾਤ ਨੂੰ ਲੇਟ ਹੋ ਜਾਂਦਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂ, ਬਹੁਤ ਲੇਟ ਹੋ ਜਾਂਦਾ ਤੂੰ ਤਾਂ, ਸਾਰਾ ਦਫ਼ਤਰ ਦਾ ਕੰਮ ਹੈ, ਲੇਟ ਹੋ ਜਾਂਦਾ। 8 ਵਜੇ ਘਰ ਆ ਕੇ ਪੈ ਜਾਂਦਾ।
ਮੈਂ ਕਿਹਾ ਘਾਹ ਦੱਸ ਤੂੰ ਕਾਮਯਾਬ ਹੋ ਜੂ ਕਿ ਨਹੀਂ?
ਘਾਹ ਦਾ ਤਾਂ ਕਾਮਯਾਬ ਹੋ ਜਾਣਾ ਜੀ, ਪਾਣੀ ਦੀ ਗੌਰ ਰੱਖਿਓ ਨਾ।
ਕਿੱਦਾਂ ਦੀ?
ਅੱਜ ਕਣਾ ਅੱਜ ਹੁਣ ਪਾਣੀ ਛਿੜਕਿਆ ਪਿਆ, ਹਾਂ, ਗਿੱਲਾ ਰਹਿਣਾ ਪੈਣਾ।
ਛਿੜਕਣਾ ਪੈਣਾ।
ਇਹ ਜੜ ਫੜਨਾ।
ਰਾਤ ਹੀ ਛਿੜਕਿਆ ਤਾਂ ਮੈਂ।
ਜੜ ਫੜਦਾ ਇਹ।
ਤੇ ਇਹਦੇ ਵਾਂਗੂ ਨਹੀਂ ਲਾਇਆ ਮੈਂ, ਇੱਦਾਂ ਹੀ ਸੁੱਟਿਆ ਵਾ।
ਮੈਂ ਸਮਝ ਗਿਆ। ਤੂੰ ਦੇਖਦਾ ਹੀ ਉਹ ਲੈਣਾ ਜਾਂ ਬਗੈਰ ਲੈਣਾ ਤੇ।
ਹਾਂ।
ਮਸ਼ੀਨ
ਇਹ ਫਿਰ ਅਸਲ 'ਚ ਮਾਸੜ ਮੈਂ ਤਾਂ ਕੱਲਾ।
ਵੱਢਣੇ ਨੂੰ?
ਵੱਢਣੇ ਨੂੰ।
ਠੀਕ ਹੈ।
ਕੱਲ ਮੈਂ ਉੱਥੇ ਰੂਟਾਵੀਟਰ ਤੋਂ ਆ ਗਿਆ ਬਾਈ ਕੋਲ।
ਹਾਂ।
ਕਿੰਨੇ ਦੀ ਆ?
ਹੈਂ? ਜਾਂ ਕਿੰਨੇ ਦੀ ਨਹੀਂ ਹੈਗੀ, ਉਹ ਡੈਮੋ ਵਾਸਤੇ ਰੱਖੀ
ਬੰਦਾ ਕਹਿੰਦਾ ਵੀ ਤੇਰੇ ਪਿੰਡ ਵਾਲਾ ਕਹਿੰਦਾ ਮਾਸੜ ਉੱਥੇ ਚਮਕੌਰ ਸਾਹਿਬ ਤੇ। ਹਾਂ। ਹਾਂ, ਬੰਦੇ ਸਾਡੇ ਟਰੈਕਟਰ ਲੈਣ ਆਏ ਤੇ ਕੱਲ, 855।
ਅੱਛਾ।
ਕਹਿੰਦਾ ਯਾਰ ਉੱਥੇ ਪਹੁੰਚਿਆ ਵਾ, ਤਾਂ ਮੈਂ ਕਿਹਾ ਯਾਰ ਉਹ ਗਰਵਾਜ ਵਾਲਿਆਂ ਦੇ?
ਨਹੀਂ, ਨਹੀਂ, ਗਰਵਾਜ ਵਾਲਿਆਂ ਦੇ ਨਹੀਂ, ਜਸਵੰਤ ਵਾਲਿਆਂ ਦੇ।
ਜਸਵੰਤ ਵਾਲਿਆਂ ਦੇ। ਮੈਂ ਕਿਹਾ ਜਸਵੰਤ ਵਾਲੇ ਤਾਂ ਕਈ ਲੁਆ ਲਏ ਇਹਨਾਂ ਨੇ, ਸਾਡੇ ਪਿੰਡ ਸਾਰੇ ਉਹੀ
ਬਾਈ ਆ ਨਿਓਲਕੇ ਦਾ ਵੀਡੀਓ ਦੇਖਦਾ।
ਨਿਓਲਕੇ ਦੇ ਬੰਦੇ ਨਾਲ ਕਹਿੰਦਾ, ਹਾਂ।
ਹਾਂ, ਕਹਿੰਦਾ ਵੀ ਉਹਨਾਂ ਨੇ ਕਹਿੰਦਾ ਮਾਸੜ ਅਸੀਂ ਲੈਣਾ ਰੂਟਾਵੀਟਰ।
ਹਾਂ।
ਲੈਣਾ 6 ਫੁੱਟਾ, ਕਹਿੰਦਾ ਵੀ ਟਰੈਕਟਰ 275।
ਹਾਂ।
ਕਿਰਾਏ ਵਾਲਾ ਕੰਮ ਨਹੀਂ, ਕਹਿੰਦਾ ਵੀ ਪਹਿਲਾਂ ਬਾਈ ਫੌਜੀ ਤਾਂ ਹੁਣ ਬੈਂਕ 'ਚ ਲੱਗਿਆ ਵਾ। ਕਹਿੰਦਾ ਮੈਨੂੰ ਸ਼ੁੱਕਰਵਾਰ ਦੀ ਛੁੱਟੀ ਹੈ, ਮੈਂ ਕਿਹਾ ਚੱਲ ਦਵਾ ਦਿੰਦਾ। ਬਫਰ ਉਹਤੇ ਕਹਿ ਕੇ ਹੈ ਤਾਂ ਮਹਿੰਗਾ ਦਿੰਦਾ ਤਾਂ ਉਹ ਕਹਿੰਦਾ ਵੀ 1,05,000 ਦਾ ਮਾਸੜ, ਮੈਂ ਕਹਿੰਦਾ ਮੈਨੂੰ ਕਹਿੰਦਾ।
ਹਾਂ।
ਮੈਂ ਕਿਹਾ ਤੂੰ ਐਂ ਦੱਸ ਵੀ ਦੇਣਾ ਕਿੰਨੇ ਦਾ, ਆਪਾਂ ਨੇ ਕਿਸੇ ਨੂੰ ਦਵਾਉਣਾ। ਕਹਿੰਦਾ ਇੱਕ ਤਿੰਨ ਤੁੰਨ ਤੱਕ ਦੇ ਦੀਂ। ਮੈਂ ਕਿਹਾ ਨਹੀਂ, ਗੱਲ ਨਹੀਂ ਬਣੀ ਹੈਗੀ। ਕਹਿੰਦਾ ਚੱਲ ਲੱਖ ਰੁਪਈਆ ਦਵਾ ਦੇ ਫਿਰ। ਮੈਂ ਕਿਹਾ ਯਾਰ ਇੰਨੇ ਤਾਂ ਹੈ ਨਹੀਂ, 6 ਫੁੱਟਾ, ਲੱਖ ਰੁਪਏ ਨੂੰ 7 ਫੁੱਟਾ ਲੈ ਗਿਆ ਤਾਂ ਮੈਂ। ਕਹਿੰਦਾ ਫਿਰ ਲਾਸਟ ਦੱਸ ਦਵਾਂ, ਦੱਸ ਦੇ। ਕਹਿੰਦਾ ਫਿਰ 95 ਲਾਸਟ ਹੈ। ਕੱਲ ਭਾਈ ਫਿਰ 95 ਦੇ ਸੌਦੇ ਵਿੱਚ 2000 ਫਿਰ ਮੈਂ ਹੋਰ ਛਡਾਇਆ ਉਹ ਤੇ।
ਵਧੀਆ ਰਹਿ ਗਿਆ ਯਾਰ।
ਮੈਂ ਕਿਹਾ 93 ਹੀ ਦਿੱਤਾ ਫਿਰ, ਮੈਂ ਵੀ ਲੈ ਫੜ।
93 ਚ ਹੋ ਗਿਆ। ਕਿੱਥੇ ਇੱਕ 6 ਕਹਿੰਦਾ।
ਹਾਂ, ਨਹੀਂ ਆਪਾਂ ਉਹਨੂੰ ਵੀ ਚੱਲ ਬਚਿਆ ਦੁਕਾਨ ਵਾਲੇ ਨੂੰ, ਸਾਨੂੰ ਪਤਾ ਹੀ ਬਚਤ ਹੈਗੀ ਆ।
ਬਚਤ ਤਾਂ ਹੀ ਅਗਲੇ ਨੇ
ਤਾਂ ਹੀ ਅਗਲਾ ਕਰਦਾ, ਉਹਦਾ ਵੀ ਚਲੋ ਮਾਣ ਤਾਣ ਬਾਈ ਦਾ ਵੀ ਹੋ ਗਿਆ।
ਅਗਲੇ ਨੂੰ ਵੀ ਨਹੀਂ ਮਹਿੰਗਾ ਲੱਗਿਆ।
ਹਾਂ, ਚਲੋ ਲੈ ਗਿਆ ਬਾਈ। ਬਾਈ ਥੋੜਾ ਜਿਹਾ ਹੈ ਅਣਜਾਣੇ ਤਾਂ।
ਹਾਂ।
ਹੁਣ ਮੈਨੂੰ ਕੱਲ ਕਹਿੰਦਾ ਮਾਸੜ ਜਦ ਰੱਖ ਦੇ, ਕਹਿੰਦਾ ਥੋੜਾ ਜਿਹਾ ਉੱਚਾ ਨੀਵਾਂ ਜਾ, ਮੈਂ ਇੱਕ ਪਾਸੇ ਤੇ ਉਹ ਖੋਲ ਤੇ ਜੈਕ, ਉਹਦੇ ਬਰਾਬਰ ਹੋ ਜਾ।
ਲਿੰਕ ਵਾਲਾ।
ਕਹਿੰਦਾ ਲਿੰਕ ਉਹ ਤਾਂ ਜਾਮੇ ਹੋਇਆ ਵਾ ਹਲੇ।
ਹਾਂ।
ਮੈਂ ਫਿਰ ਉਹਦੇ ਲਿੰਕਾਂ ਦੇ ਬੱਲੇ ਤੇ ਖੋਲ ਕੇ ਤੇਲ ਤੂਲ ਲਾਇਆ, ਵੀ ਥੋੜੀ ਮਾਰ ਮਾੜਾ ਮੋਟਾ ਚੱਲਦਾ ਜੇ ਚੱਲ ਗਿਆ ਠੀਕ ਹੈ, ਨਹੀਂ ਫਿਰ ਨਵਾਂ ਪੈਣਾ ਇਹ।
ਚੱਲਣਾ ਉਹਨੇ, ਹਾਂ।
ਹਾਂ।
ਉਹਦਾ ਲਿੰਕਾਂ ਤੇ ਸੈਟਿੰਗ ਹੋਣੀ ਆ ਇਹਦੀ।
ਮਿੱਟੀ ਜੰਮ ਕੇ ਜਾਮ ਹੋਈ ਨੇ ਨਾ ਕਈ, ਹੁਣ ਖੋਲ
ਚਲਾਉਣਾ ਕਹਿੰਦਾ ਮੈਂ 2 ਕੁ ਦਿਨ ਤੱਕ ਹੈ, ਕਹਿੰਦਾ ਉਦੋਂ ਨੂੰ ਮੀਂਹ ਫੇਰ ਪੈ ਗਿਆ, ਸਵੇਰੇ ਵੀ ਪੈ ਗਿਆ ਤਾਂ।
ਆਹ ਹੋ ਜੂ ਹੁਣ ਆਹ ਕਾਮਯਾਬ?
ਹਾਂ, ਨਿਕਲ ਆਉਣਾ ਬਾਜਰਾ ਤੇਰਾ।
ਨਿਕਲੇ ਹੋਊਗਾ।
ਹਾਂ, ਪਰਸੋਂ ਬੀਜਿਆ ਇਹ।
ਪਰਸੋਂ ਹੀ ਬੀਜਿਆ, ਹਾਂ।
ਪਰਸੋਂ ਬੀਜਿਆ ਜੀ, ਹੁਣ ਤੂੰ ਗੌਰ ਗੱਲ ਦੇਖੇ, ਦਾਣਾ ਤਾਂ ਅੱਜ ਵੀ ਕੋਈ ਕੋਈ ਨਿਕਲਿਆ ਹੋਊਗਾ, ਨਹੀਂ ਕੱਲ ਨੂੰ ਨਿਕਲਿਆ ਹੋਣਾ ਗਿੱਲਾ ਖੇਤ।
ਨਿਕਲਿਆ ਹੋਊਗਾ ਨਾ, ਪੁੰਗਰਿਆ।
ਗਰਮੀ ਆ ਉਦਾਂ ਵੀ।
ਹੈਂ?
ਹਜੇ ਤਾਂ ਗਰਮੀ ਆ ਮੈਂ ਕਿਹਾ।
ਗਰਮੀ ਹੈ, ਬਾਜਰਾ ਤਾਂ।
ਗਰਮੈਸ਼ ਨਾਲ,
ਅੱਜ ਤੀਆ ਦਿਨ, ਅੱਜ ਸ਼ਾਮ ਤੱਕ ਇਹਨੂੰ ਤੈਨੂੰ ਦਿਖਣ ਲੱਗ ਜਾਣਾ।
ਹੋ ਜੂ ਕਾਮਯਾਬ।
ਹੋ ਜਾਣਾ ਕਾਮਯਾਬ ਨੂੰ ਵੀ ਹੋਇਆ ਵੀ ਆ ਤਾਂ ਜਾਣੀ ਹੁਣ ਉਹ ਚੀਜ਼ ਤਾਂ ਨਹੀਂ ਹਲੇ ਬਣਨੀ। ਉਹ ਕਿਹੜਾ ਜਾਂਦਾ ਇਹ?
ਜਰਨ ਲੱਗ ਗਿਆ ਬਾਜਰਾ।
ਇਹ 100 ਰੁਪਏ ਵਾਲਾ ਤਾਂ।
ਮੈਨੂੰ ਪਤਾ ਵੀ ਨਾ ਛੇਤੀ ਸਿੱਟਾ ਕੱਢ ਲੈਣਾ ਗੋਡੇ ਗੋਡੇ ਅਨੁਸਾਰ।
ਚੱਲ।
100 ਵਾਲਾ ਬੀਜਿਆ ਹੁਣ।
ਇੰਨਾ ਮਹਿੰਗਾ ਬੀਜ ਕੇ ਕਿਆ ਫਾਇਦਾ ਯਾਰ।
ਆਹੋ, ਸਹੀ ਗੱਲ ਆ।
ਆਹੋ, ਸਹੀ ਗੱਲ ਆ।
ਆਏ ਤਾਂ ਵਿੱਚ ਮਹਿੰਗਾ ਪਾਤਾ ਕੋਈ ਕੋਈ ਦਾਣਾ।
ਅੱਛਾ।
ਹਾਂ, ਪਾਈਆ ਕੁ ਦੂਆ ਪਾਤਾ 600 ਵਾਲਾ।
ਠੀਕ ਹੈ।
ਵਿੱਚ ਵਿੱਚ ਭੁਲੇਖਾ ਪਾਉਣ ਨੂੰ ਮਹਿੰਗੇ ਦਾਣੇ ਪਾਤੇ।
ਹਰਿਆਈ ਰੱਖੂਗਾ ਉਹ।
ਹਾਂ, ਠੀਕ ਹੈ, ਸਹੀ।
ਠੀਕ ਹੈ, ਇਹ ਨਾ ਗੌਰ ਰੱਖੇ, ਇਹਦੇ ਡਾਇਆ ਪਾਇਆ ਤੈਂ?
ਹਾਂ, ਰਾਤ ਸਿੱਟਤਾ ਮੈਂ, ਅੰਦਰ ਪਿਆ।
ਮੈਨੂੰ ਡਾਇਆ ਪਾਇਆ ਵਾ।
ਉਧਰ ਮਾਸੜ ਜਿਹੜਾ ਉਹ ਪਿਆ ਹੁਣ ਘਾਹ, ਉਹ ਦੇਖ ਬਚਿਆ ਪਿਆ।
ਅੱਛਾ।
ਉਹ ਪਰਲੀ ਸਾਈਡ ਲਾਉਣਾ ਅਮਨਦੀਪ।
ਇੱਥੇ ਲਾ ਦੇ ਉਹਨੂੰ।
ਇੱਥੇ ਨਹੀਂ ਲਾਉਣਾ।
ਇੱਧਰ ਰਹਿਣ ਦੇ।
ਉੱਧਰ ਨਾਲੋਂ।
ਉਹ ਪੂਰਾ ਕਰ ਦੇ ਉਹਨੂੰ। ਉਹ ਨਾ ਇੱਟਾਂ ਚੱਕ ਕੇ ਉੱਧਰ ਤੇ ਔਲੀਆਂ।
ਹਾਂ।
ਇੱਟਾਂ ਚੱਕ ਕੇ ਬਾਹਰ ਕੱਢ ਦੇ। ਠੀਕ ਆ।
ਕਿਹਨੂੰ ਕਿਹਾ ਤਾ? ਪਤਾ ਨਹੀਂ ਚਾਚੇ ਨੂੰ ਕਿਹਾ ਤਾ ਕਿ ਤੈਨੂੰ ਕਿਹਾ ਤਾ ਵੀ ਇਹਨੇ ਐਤਵਾਰ ਦਾ ਕੰਮ ਸੋਚਿਆ ਹੋਵੇ ਪਹਿਲੇ। ਹਾਂ। ਉਹ ਦੇਖ ਲੈ। ਉਹ ਕੱਲ੍ਹ ਨੂੰ ਲੱਗਣਾ ਹੁਣ।
ਇੰਨਾ ਵੀ ਕੰਮ ਘੱਟ ਰਹਿ ਗਿਆ ਉਹ।
ਹਾਂ।
ਜੇ ਉਨਾ ਹੀ ਚੱਠਾ ਕੱਢਣਾ ਪੈ ਜਾਂਦਾ ਬਾਬਾ, ਸਰ ਗਿਆ ਤਾ।
ਹੁਣ ਤਾਂ ਥੋੜੀਆਂ ਹੀ ਰਹਿ ਗਈਆਂ ਉਹ।
ਬਹੁਤ ਇੱਟਾਂ ਲੱਗ ਗਈਆਂ ਮਾਸੜ।
ਆਹ ਤਾਂ ਇੱਟਾਂ ਲੱਗ ਗਈਆਂ, ਚਲਾ ਵੀ ਵਧੀਆ ਪਾ।
ਉਹ ਇਹਦੇ ਜਿਹੜੀ ਦੂਈ ਤਾਰ ਇਹਦੇ ਬਰਾਬਰ ਦਾ ਚੱਠਾ ਇਹ।
ਇਹ 800 ਇੱਟ ਤੀ, 800-900 ਇੱਟ ਤੀ।
ਆਹ ਫਿਰ ਡੀਲਾ ਵਿੱਚੇ ਰਹਿਣ ਦੇ ਇਹਨੂੰ।
ਉਹ ਡੀਲਾ ਤਾਂ ਮੈਂ ਆਹ ਗੁੱਡਿਆ ਨਹੀਂ ਯਾਰ।
ਨਹੀਂ, ਇਹਨੂੰ ਗੁੱਡੂੰਗਾ ਫਿਰ।
ਹੈਂ?
ਨਹੀਂ, ਆਹ ਜਿੱਕਣਾ ਗੁੱਡਿਆ।
ਜਿੱਕਣਾ ਗੁੱਡਿਆ ਏ।
ਹਾਂ।
ਇੱਥੇ ਮਿੱਟੀ ਗਿਰਨੀ ਆ ਮਾੜੀ ਜੀ ਨਾਲੇ ਤਸਲਿਆਂ ਨਾਲ। ਆ ਨੀਵਾਂ ਏ ਉਰੇ।
ਵਧੀਆ ਸਮਾਂ ਢਾਲ ਇੱਧਰ ਨੂੰ ਯਾਰ।
ਉਹ ਥੋੜੀ ਜੀ ਤਾਂ ਗਿਰੂਗੀ ਯਾਰ, ਸੈਟਿੰਗ ਜੀ ਤਾਂ ਕਰਨੀ, ਥੋੜੀ ਜੀ ਗਿਰਨੀ ਆ।
ਹਾਂ।
ਉਹਦਾ ਇੱਥੇ ਨੂੰ ਗੇਰ ਲਿਆ, ਗੇਰ ਨਾਲੇ ਇੱਥੇ ਟੱਕ ਮਾਰੀ ਸਿੱਧਾ, ਉਹ ਗਿਰੇ ਟਿਕਾਣੇ ਜਾ ਕੇ।
ਹਾਂ।
ਆਹੋ, ਇੱਥੇ ਥੱਲੇ ਸੁੱਟ
ਆਹ ਜਾਲੀ ਉੱਪਰ ਨੂੰ ਚੱਕ ਲਈ।
ਜਾਲੀ।
ਮੈਂ ਤਾਂ ਇੱਥੋਂ ਗਿਰ ਜਾਣੀ ਮਿੱਟੀ।
ਚਲੋ, ਉਰੇ ਹੈ ਵੀ ਥੱਲੇ ਪਿਆ।
ਮੀਂਹ ਵਾਲੇ ਨੂੰ ਯਾਰ ਪਤਾ ਨਹੀਂ ਕਿਆ ਹੋਇਆ, ਹੁਣ ਦੇਖ ਲੈ ਬੱਦਲ ਫੇਰ ਚੜ ਗਿਆ।
ਬਰਸਾਤ ਹੋਈ ਵੀ।
ਕੱਲ੍ਹ ਦੁਪਹਿਰੇ ਤਾਂ ਨਹੀਂ ਪਿਆ ਉਰੇ?
ਇੰਨਾ ਹੋ ਗਿਆ, ਦੁਪਹਿਰੇ ਨਹੀਂ ਪਿਆ, ਦੁਪਹਿਰੇ ਇੱਧਰ ਬਹੁਤ ਪਿਆ।
ਰੋਪੜ ਬਹੁਤ ਪੈ ਲਿਆ।
ਰੋਪੜ ਦਾ ਪਤਾ ਨਹੀਂ ਹੈਗਾ, ਇੱਧਰ ਗਾਹਾਂ ਦਾ ਹੋਰ ਵੀ ਜ਼ਿਆਦਾ ਪਿਆ।
ਹਾਂ। ਨਹੀਂ, ਹੁਣ ਤਾਂ
ਸਾਰੇ ਪਾਸੇ ਹੀ ਕਹਿੰਦਾ ਬਾਈ ਸਾਡੇ ਤਾਂ ਬੱਸ ਕਰਾਈ ਵੀ ਆ, ਚੰਡੀਗੜ੍ਹ ਨੂੰ ਰਸਤਾ ਕਰਤਾਰਪੁਰ ਤੇ ਫੋਨ ਆਇਆ ਮੇਰੇ ਕੋਲ।
ਕਿ ਨਹੀਂ?
ਹੈਂ?
ਮੈਂ ਹੁਣ ਤਾਂ ਨੁਕਸਾਨ ਹੀ
ਹੁਣ ਤਾਂ ਨੁਕਸਾਨ ਹੈ, ਕੱਲ੍ਹ ਇਸ ਟਾਈਮ ਸ਼ੁਰੂ ਹੋ ਗਿਆ ਤਾਂ।
ਚਾਹੇ ਵੱਧ ਪਵੇ ਚਾਹੇ ਘੱਟ।
ਹਾਂ। ਕਿਆ ਕਹਿੰਦਾ?
ਬੂਟੇ ਦੀ ਜੜ੍ਹਾਂ।
ਬੂਟੇ ਜੜ੍ਹਾਂ ਕਰਾਂਗੇ ਸਾਫ਼, ਹਲੇ ਰੁਕ ਜਾ।
ਖੇਤ ਵਾਹ ਲਈਏ, ਇੱਕ ਦੋ ਦਿਨ ਦੇ ਦੇ।
ਸਫਾਈ ਹੋ ਜੂਗੀ।
तो पहले भी साफ करूंगा तो बाही ना हो जाएगा।
ਅੱਛਾ, ਠੇਕਾ ਕਰ ਲਾ।
ਇੱਕ ਸੁਸਰਾ ਬਹੁਤ ਆ।
ਠੇਕਾ ਹੀ ਕਰ ਲਾ। 10 ਬੋਲ।
10।
ਕਿੰਨੀਆਂ ਲਾਈਨਾਂ ਹੈ? ਨੌ ਆ ਸ਼ਾਇਦ।
ਨੌ ਲਾਈਨਾਂ ਹੈ।
ਇੱਕ, ਦੋ, ਤਿੰਨ, ਚਾਰ, ਪੰਜ। ਕਿੰਨੀਆਂ ਮਾਸੜ ਲਾਈਨਾਂ ਦੇਖੀ ਤਾਂ? ਇੱਕ।
ਚਾਰ, ਪੰਜ, ਅੱਠ, ਨੌ ਲਾਈਨਾਂ।
ਨੌ ਲਾਈਨਾਂ ਹੈ।
ਨੌ ਲਾਈਨਾਂ ਹੈ।
ਆ ਵੀ ਹੈ 10ਵੀਂ।
ਆਹੋ, ਆ ਹੋ ਗਈ ਬਾਹਰ ਵਾਲੀ।
ਹਾਂ, ਖਾਲ ਵਾਲੀ। 10 ਲਾਈਨਾਂ ਹੋ ਗਈਆਂ। 9.5 ਮੰਨ ਕੇ ਚੱਲ।
ਬੋਲ ਬਈ।
उसे बोलो ना।
ਨਹੀਂ, ਅਸੀਂ ਕਿਆ ਬੋਲਣਾ, ਤੈਨੂੰ ਠੇਕਾ ਤੈਨੂੰ ਦੇਣਾ ਕਿ ਅਸੀਂ ਲੈਣਾ? ਤੂੰ ਬੋਲ ਪਹਿਲਾਂ, ਫਿਰ ਅਸੀਂ ਗੱਲ ਕਰਦੇ ਆਂ।
ਫਿਰ ਤੂੰ ਦੱਸ ਭਾਈ, ਸਾਨੂੰ ਜੇ ਪੁੱਗਦਾ ਹੋਇਆ ਅਸੀਂ ਦੱਸਦੇ ਆਂ ਫਿਰ, ਹੈਨਾ?
ਦਿਨ ਚੜ੍ਹਿਆ ਹਲੇ, ਦੱਸੀਂ ਹਿਸਾਬ ਕਰੇ।
ਹਾਂ।
ਬੌਣੀ ਦਾ ਟਾਈਮ ਆ ਤੇਰਾ।
ਹਾਂ, ਇੱਕ ਊਂ ਭਾਦੋ ਚੱਲਦੀ ਉੱਪਰ ਤੇ।
देखो, पिछले साल सात गो दिहाड़ी लग गया था, मैं ही कर लिया।
ਸੱਤ ਦਿਹਾੜੀਆਂ?
ਨਹੀਂ, ਇੱਕ ਲਾਈਨ ਕੱਢੂਗਾ ਬਸ।
नहीं, ये भी नहीं होगा। 2 किलो।
ਸੱਤ ਦਿਹਾੜੀਆਂ ਦਾ ਕੰਮ ਤਾਂ ਨਹੀਂ ਹੈਗਾ ਮਾਸੜ।
ਬੂਟੇ ਬੂਟੇ ਹੀ ਸਾਫ਼ ਕਰਨੇ ਆ।
कख भी नहीं था, गन्ना भी बना।
ਹਾਂ।
2 किला है ना, लंबा देख लो, 2 किला के।
ਉਹ ਦਿਹਾੜੀ ਪਰੇ ਠੀਕ ਹੈ।
ਹਾਂ।
ਹਾਂ, ਨਾਲੇ ਇਹਨੂੰ ਪਤਾ ਲੱਗ ਜੂਗਾ ਵੀ ਕਿੰਨੀਆਂ ਆਉਂਦੀਆਂ।
ਦੇ ਲੈ ਦਿਹਾੜੀ ਪਤਾ ਨਹੀਂ, ਦਿਹਾੜੀ ਪਤਾ।
ਇਹ ਤਾਂ ਕੁਝ ਨਹੀਂ ਕਹਿੰਦਾ।
ਕਿੰਨਾ ਬਣਾਉਂਦਾ ਤੂੰ? 2500 ਰੁਪਇਆ।
2800 ਰੁਪਏ ਹੋ ਗਿਆ।
ਜ਼ਿਆਦਾ ਮਹਿੰਗਾ ਸੌਦਾ ਤੇਰਾ।
ਠੇਕਾ ਤਾਂ ਇੰਨਾ ਤਾਂ ਟਾਈਮ ਤਾਂ ਨਹੀਂ ਲੱਗਦਾ ਇਹਨੂੰ, 6-7 ਦਿਹਾੜੀਆਂ ਤਾਂ ਨਹੀਂ ਲੱਗਦੀਆਂ।
देख लो लंबा।
ਖੇਤ ਨਹੀਂ ਨਾ ਕਰਨੀ, ਆਪਾਂ ਲਾਈਨੇ ਸਾਫ਼ ਕਰਨੀ ਹੈ। ਨਾਲੇ ਕਿਹੜੇ ਕੱਖ ਝਾੜ ਕੇ ਬਾਹਰ ਗਏ ਨੇ।
ਇੰਨਾ ਕੁ ਬਸ ਏਰੀਆ।
ਹਾਂ, ਉੱਥੇ ਖੁਰਚ ਖੁਰਚ ਕੇ ਆਏ।
ਪਿੱਛੇ ਨੂੰ ਖਿੱਚੀ ਜਾਣਾ, ਪਿੱਛੇ ਨੂੰ ਖਿੱਚੀ ਜਾਣਾ।
जितना चौड़ा, जितना चौड़ा में छोड़ा है, उतना तो करना पड़ेगा।
ਇਹ ਤਾਂ ਹੁਣ ਕਰਨਾ ਹੀ ਪੈਣਾ, ਹਾਂ, ਤਿੰਨ ਕੁ ਤਾਂ।
ਇਹ ਤਾਂ ਇੱਥੇ ਭਲਾ ਮਿੱਟੀ ਚੱਕੀ ਵੀ ਤਾਂ ਕਰਕੇ ਉਹ ਹੋਇਆ, ਨਹੀਂ ਤਾਂ ਖੇਤ ਉਹ ਦੂਏ ਸਾਫ਼ ਡੌਲਾਂ ਗਾਹਾਂ ਸਾਰੀਆਂ, ਇਹੀ ਦੋ ਡੌਲਾਂ ਜਿਹੜੀਆਂ ਨੀਵੀਆਂ ਹੋ ਗਈਆਂ।
चलो, छह दिहाड़ी में लगा दो। क्या मैं भी गरीब बंदा है, मैं दिहाड़ी पर
ਇੱਥੇ ਤਾਂ ਬਹੁਤ ਫੈਕਟਰੀਆਂ ਚੱਲਦੀਆਂ ਸਾਡੀਆਂ।
गन्ना भी था।
ਫੈਕਟਰੀਆਂ ਚੱਲਦੀਆਂ।
ਉਹ ਪਤਾ ਕੀ ਆ, ਮੇਰੀ ਗੱਲ ਸੁਣ ਛੋਟੂ, ਉਹ ਤੂੰ ਦਿਹਾੜੀ ਤੇ ਕਰਦੀਂ, ਕੋਈ ਚੱਕਰ ਨਹੀਂ, ਚਾਹੇ ਦਿਹਾੜੀਆਂ 10 ਲਾ ਦੀਂ।
चलो, क्या करना।
ਠੀਕ ਨਹੀਂ? ਨਾ ਤੈਨੂੰ ਚੱਕਰ, ਨਾ ਮੈਨੂੰ ਚੱਕਰ।
ਠੇਕਾ ਤੈਨੂੰ ਤਾਂ ਦਿੰਦਾ ਵੀ ਚੱਲ ਸਹੀ ਦੇ ਜੇ ਕਰਕੇ ਤਾਂ ਇਸ ਟਾਈਮ ਨੂੰ ਚਿੰਬੜ ਜਾਣਾ।
तो देख लो, ये भी अंदाजा नहीं है कि 2 किला का खाल जो आदि साफ करने के लिए जाते हैं, तो सारे दिहाड़ी लग जाता है, नहीं लग जाता है? ये भी
ਉਹ ਤਾਂ ਹੁਣ ਸਿਆਣੇ ਹੋ ਗਏ ਤੁਸੀਂ ਵੀ, ਸੌਦਾ ਦੇਖ ਕੇ ਕਰਦੇ ਆ। ਇਹਦੇ ਵੀ ਠੇਕੇ ਵਿੱਚ ਇਹ ਹੁੰਦਾ, ਇੱਕ ਤਾਂ ਬੰਦੇ ਨੇ 8 ਵਜੇ ਦਿਹਾੜੀ ਪਰ ਆਉਣਾ, 8, 8:30 ਆਉਣਾ। ਹੁਣ 5 ਵਜੇ ਦੇ ਬੰਦਾ ਲੱਗਾ ਹੋਇਆ, 3 ਘੰਟੇ ਲੱਗ ਗਏ। ਜੇ ਠੇਕਾ ਹੋਵੇ, ਉਹਨੇ ਜਦ ਤੱਕ ਕੰਨੀਆਂ ਕੱਢ ਦੇਣਾ 3 ਘੰਟੇ। ਉਹ ਉਧਰ 5, 5:30 ਹੱਥ ਧੋਣ ਲੱਗ ਜਾਂਦੇ, ਨਹੀਂ 7 ਵਜੇ ਤੱਕ ਜ਼ੋਰ ਮਾਰ ਦੇਣਾ। ਡਬਲ ਦਿਹਾੜੀ ਹੋ ਜਾਂਦੀ ਹੈ।
ਹਾਂ, ਠੇਕੇ 'ਚ ਅਗਲਾ ਲਾਹਾ ਕਰਦਾ।
नहीं ना, मैं छह दिहाड़ी, छह दिहाड़ी आपको लग भी जाएगा, ये बात कोई
ਚੱਲ ਤੂੰ ਦਿਹਾੜੀ ਪਰ ਆ ਜਾ, ਦਿਹਾੜੀ।
ਕੋਈ ਚੱਕਰ ਨਹੀਂ, ਕਹਿੰਦਾ ਕੰਮੇ ਕਰ ਲੈ, ਚਾਹੇ ਦਿਹਾੜੀ ਚਾਹੇ ਕਿ ਨਹੀਂ, ਚਾਹੇ ਠੇਕਾ ਹੋਇਆ।
कोई नहीं।
ਹਾਂ।
ਕਦ ਵਿਹਲਾ ਹੁੰਦਾ?
बेला था तहीं मैं पूछिया ना, मैं झूठ कुछ नहीं।
ਤੂੰ ਵਿਹਲਾ ਨਾ, ਅਸੀਂ ਨਹੀਂ ਵਿਹਲੇ, ਫਿਰ ਅਸੀਂ ਵੀ ਤਾਂ ਨਾਲੇ ਲੱਗੂਗੇ ਤੇਰੇ।
ਹਾਂ, ਦਿਹਾੜੀ ਪਰ ਤਾਂ ਫਿਰ ਤਾਂ ਹੀ ਕੰਮ।
ਹੈਂ?
ਹਾਂ, ਇਹਨੂੰ ਵੀ ਨਾਲੇ ਲਾਉਣਾ। ਹਾਂ। ਉਹ
झूठ नहीं, मैं बेला था तहीं मैं पूछा।
ਉਹਦੇ ਵੀ ਗੇੜੇ ਦੌੜੇ ਗਲੇ ਬਣਨੇ ਆ। ਉਹਦੇ ਬਾਅਦ ਉਹਨੇ ਵੀ ਲੋਚ ਹੋ ਜਾਣਾ ਫਿਰ, ਚਲੀ ਜਾਣਾ।
ਨਾ ਖੜੀਏ, ਨਾ ਖੜਨ ਦਈਏ।
ਹਾਂ।
ਚੱਲ ਦੇਖ ਲੈ, ਕੱਲ ਕੱਲ ਪਰਸੋਂ ਤੇ ਦੇਖ ਲਈ।
ਦੱਸਦੇ ਸਲਾਹ ਕਰਕੇ ਤੈਨੂੰ ਭਾਈ।
ਪਤਾ ਕੀ ਹੈ ਯਾਰ, ਹੋ ਜਾ ਥੋੜਾ ਨਾ ਮੀਂਹ ਪਿਆ ਹੋਇਆ, ਗਿੱਲਾ ਏ। ਇੱਕ ਦੋ ਦਿਨ ਰੁਕ ਜਾ।
ਇਹਨੂੰ ਹਵਾ ਵੀ ਨਹੀਂ ਲੱਗਣੀ ਇੰਨੀ ਛੇਤੀ ਵਿੱਚ।
ਠੀਕ ਹੈ ਨਾ, ਹਜੇ ਇੱਕ ਦੋ ਦਿਹਾੜੀ ਕਿਧਰੇ ਲਾ ਲਾ। ਹਾਂ, ਫੇਰ ਆਪਾਂ ਇਹਨੂੰ ਕਰਕੇ ਫਿਰ ਵਾਹ ਲੈਂਦੇ ਆ ਖੇਤ ਨਾਲੇ।
ਹਾਂ, ਵਾਹ ਵਾਹੀ ਵੀ ਤੇਰਾ ਆ ਵੀ ਹੋਣਾ, ਛਾਂਗ ਛੰਗਾਈ ਵੀ ਹੋਣੀ ਹੈ।
ਮੈਂ ਬਹਾਈ ਤੇ ਪਹਿਲਾਂ ਤੇ ਡੌਲ ਸਾਫ਼ ਕਰਾ ਲਵਾਂ।
हाँ, बाही से पहले डोल साफ।
हाँ, हाँ, कोई बात नहीं।
क्योंकि कख बटा जाओ।
ਠੀਕ ਹੈ, ਠੀਕ ਹੈ।
ਹੁਣ ਕੱਖ ਵੱਢਣਾ ਹੈ।
ਮੈਂ ਕਹਿੰਦਾ ਜੇ ਪਹਿਲਾਂ ਇੱਕ ਇੱਕ ਫਾਂਟ ਵਿੱਚ ਵੱਜ ਜਾਵੇ ਤਾਂ ਮਾੜਾ ਜਿਹਾ ਉਹ ਹੋ ਜਾਊਗਾ, ਸਫਾਈ ਹੋ ਜਾਊਗੀ ਬਾਈ।
ਸਫਾਈ।
ਉੱਧਰ ਜੰਗਲ ਬਣਿਆ ਪਿਆ ਵਿੱਚ।
ਆਹੋ, ਕੱਖ
ਸਰ ਦੂਸਰਾ ਬਹੁਤ ਹੋਇਆ ਵਾ, ਕੱਲੇ ਜਾਣੇ ਨੂੰ ਭੈ ਆਉਂਦੀ ਉੱਧਰ।
ਆਹੋ, ਇਹ ਤਾਂ ਹੈਗਾ ਹੀ ਆ, ਕਿਹੜੇ ਮੁੜ ਕੇ ਛੇੜਿਆ।
ਮੈਂ ਡਾਇਆ ਪਾਉਣ ਲੱਗ ਗਿਆ ਇੱਕ ਦਿਨ, ਆਹ ਬੂਟਿਆਂ 'ਚ ਬਸ ਆਹ ਜਿੰਨੇ ਕੁ ਕਿਆਰੇ ਵੱਢੇ ਹੋਏ ਤੇ ਇਹ ਪਾ ਕੇ ਮੈਂ ਜਦ ਹੋਇਆ ਉਧਰ ਨੂੰ ਨੇੜੇ ਜੇ ਨੂੰ, ਇੱਕ ਕਿਆਰੇ 'ਚ ਤਾਂ ਮੈਂ ਪਾਇਆ, ਨਾਲੇ ਮੈਂ ਪਿੱਛੇ ਦੇਖੀ ਜਾਵਾਂ, ਥੱਲੇ ਦਿਖਦਾ ਹੀ ਨਹੀਂ ਕੁਛ।
ਨਹੀਂ, ਥੱਲੇ ਨਹੀਂ, ਕੁਆੜ ਹੈ, ਸੁਸਰਾ ਬਹੁਤ ਹੈ।
ਇੱਕ ਖੁੱਡਾਂ ਬਹੁਤ ਆ।
ਹਾਂ।
ਮਾੜਾ ਜਿਹਾ ਪੈਰ ਵੱਜਦਾ ਉਦੋਂ, ਜਿੱਦਾਂ ਵਿੱਕੀ ਚਾਚਾ ਕਹਿੰਦਾ, ਦਿਲ ਐ ਬਾਹਰ ਆ ਜਾਂਦਾ ਵੀ ਜਾਂ ਖੱਡ 'ਚ ਪੈਰ ਵੱਜਦਾ, ਕਿਆ ਪਤਾ ਹੁੰਦਾ।
ਕੈ ਕਿਆਰੇ ਰਹਿ ਗਏ ਹੁਣ? ਮੈਂ ਕਹਿੰਦਾ ਰਹਿ ਵੀ ਥੋੜੇ ਹੀ ਗਏ ਹੁਣ, ਇਹ ਤਿੰਨੇ ਕੁ।
ਢਾਈ ਕੁ ਮੰਨ ਕੇ ਚੱਲ ਤੂੰ ਹੁਣ।
ਅੱਛਾ।
ਹਾਂ, ਢਾਈ ਕੁ ਰਹਿ ਗਏ। ਤਿੰਨਾਂ ਨੂੰ ਵਾਢਾ ਲੱਗਿਆ ਵਾ। ਮਗਰਲਾ ਕਿਆਰਾ ਤਾਂ ਇਹਨਾਂ ਨੇ ਪਹਿਲਾਂ ਸਿਰੇ ਲਾਤਾ, ਉੱਧਰ ਤਕੜਾ ਬਹੁਤ ਆ।
ਹਾਂ।
ਐਡਾ ਐਡਾ ਮੋਟਾ ਬਾਜਰਾ ਤਾ ਉੱਧਰ।
ਮੈਂ ਕਹਿੰਦਾ ਇਹਨਾਂ ਨੇ ਉੱਧਰ ਲਾਤਾ ਵਾਢਾ, ਉਹ ਜੱਗੇ ਨਾਲ ਦੇ ਘਰ ਕੋਲ।
ਨਾ, ਨਾ।
ਹਾਂ।
ਨਹੀਂ, ਕੱਲ ਤਾਂ ਕਹਿੰਦਾ ਤਾਂ ਪੰਮੇ ਦੇ ਤੇ ਆ ਗਿਆ, ਕਹਿੰਦਾ ਰੇੜਾ ਵੱਢਿਆ ਵਢਾਇਆ।
ਨਹੀਂ, ਪਰਸੋਂ ਆਇਆ ਉਹ।
ਪਰਸੋਂ?
ਹਾਂ।
ਹਾਂ।
ਮੈਂ ਉੱਥੇ ਦੇਖੀ ਆ ਇੰਨੀ ਕੁ ਜਗ੍ਹਾ ਵੱਢੀ, 2 ਮਿੰਜਾਂ ਜਿੰਨੀ ਸਟਾਰਟ ਵਿੱਚ।
ਨਹੀਂ, ਉਹ ਤਾਂ ਜੱਗੇ ਹੀ ਵੱਢ ਲੈਂਦਾ। ਜਦ ਮੰਨ ਕੇ ਚੱਲ ਵੀ ਲੇਟ ਹੋ ਜਾਂਦਾ ਜਾਂ ਕੁਛ ਹੋ ਜਾਂਦਾ, ਉੱਥੇ ਤੇ ਵੱਢ ਕੇ ਫਿਰ ਉਹ ਕਰ ਲੈਂਦਾ।
ਠੀਕ ਹੈ, ਠੀਕ ਹੈ।
ਕੋਲ ਆ ਨਾ। ਬਸ
ਚੱਲ ਫਿਰ ਵੱਢ ਲੈ ਫਿਰ।
ਆਉਂਦੀ ਆਹ ਨਾ ਕੱਲ ਨੂੰ ਆ ਕਰਦੀ।
ਮੱਲਾ ਤਾਂ ਫੇਰ ਆ ਗਈ ਭੂਰ ਜੀ ਮੈਂ।
ਆ ਗਏ ਆ।
ਆਈ ਜਾਂਦੀ ਹੈ ਤੇ ਚੱਲੀ ਜਾਣਾ ਕੰਮ।
ਬਰਸਾਤ।
ਕਿਹੜੇ ਹਿਸਾਬ ਨਾਲ ਹੋਇਆ, ਸਾਰੇ ਦੇ ਵਿੱਚ ਬੱਦਲ ਫਿਰਦਾ। ਆ ਤਾਂ ਇਹਨਾਂ ਹੋ ਗਈ ਭੂਰ ਸਰੀ ਜਾਂਦਾ ਸਾਡੇ।
ਦੇਖ ਲੈ ਕਿਹੜੇ ਟਾਈਮ।
ਹੁਣ ਰਸਤੇ 'ਚ ਵੀ ਪਾਣੀ ਹੈਗਾ, ਖੇਤਾਂ 'ਚ ਵੀ ਸਾਡੇ ਪਾਣੀ ਹੈਗਾ।
ਨਹੀਂ, ਹਾਂ, ਇਸ ਵਾਰ ਰਸਤੇ ਰੁਸਤੇ ਨਹੀਂ ਟੁੱਟੇ।
ਸਾਡੀ ਬੱਸ ਕਰਾਈ ਪਿਆ ਕਰਤਾਰਪੁਰ ਤੇ, ਮੈਨੂੰ ਫੋਨ ਆਇਆ ਤਾ। ਕਹਿੰਦਾ ਹੁਣ ਤਾਂ ਬੇਸੁਰਾ ਹੀ ਪੈ ਲਿਆ, ਕਹਿੰਦਾ ਵੀ ਚੱਲ, ਕਹਿੰਦਾ ਅਸੀਂ ਤਾਂ ਹੁਣ ਫਸਲ ਫੁਸਲ ਘੱਟੇ ਬੀਜੀ ਵੀ ਹੈ। ਜ਼ਮੀਨਾਂ ਉਹਨਾਂ ਦੇ ਆ ਗਈਆਂ ਉੱਧਰ।
ਆਹੋ, ਰੋਡ ਰੂਡ 'ਚ।
ਵੀ ਕਹਿੰਦਾ ਸਾਡਾ ਸਰੀ ਜਾਂਦਾ ਵੀ ਠੀਕ ਆ, ਹੁਣ ਫਸਲ ਬੀਜੀ ਵੀ ਹੈ, ਨੁਕਸਾਨ ਕਰਦਾ ਇਹ।
ਕਰਦਾ ਤਾਂ ਹੈ।
ਹਾਂ।
ਤੂੰ ਇੱਟਾਂ ਚੱਕਦੀ ਮਾੜੀਆਂ ਅੱਜ, ਕੱਲ ਨੂੰ ਸ਼ਾਇਦ ਮੈਂ ਹੈ ਨਹੀਂ ਉਰੇ, ਮੈਂ ਜਾਣਾ ਅੱਜ ਸ਼ਾਮ ਨੂੰ।
ਚੱਕ ਲੂੰਗਾ ਕੋਈ। ਹੁਣੇ ਲਾ ਦੂੰਗਾ ਝੱਟ, ਘੰਟਾ ਕੁ। ਕਿੱਥੇ ਰੱਖਣੀ ਲਾ?
ਆਹ ਇੱਧਰ ਬਾਹਰ ਸਿੱਟ ਦੇ।
ਮੇਰੇ ਕੋਲ ਹਲੇ ਹੁੰਦਾ ਸਵੇਰੇ ਟਾਈਮ।
ਆਹ ਦੇਖ।
ਇੱਧਰ?
ਹਾਂ, ਇਹਦੇ ਨਾਲ ਹੀ ਰੱਖ ਦੇ ਬਾਹਰ, ਫਿਰ ਬਾਹਰਲੀ ਸਾਈਡ ਦੇਖਾਂਗੇ ਕਿੱਧਰ ਲਾ ਦਾਂਗੇ ਇਹਨੂੰ। ਕੰਧ ਦੇ ਨਾਲ ਜਿਹਨੂੰ।
ਇੱਥੇ ਮੂਹਰੇ ਟਾਈਲਾਂ ਦੇ?
ਹਾਂ, ਬਸ ਇੱਥੇ ਨੂੰ ਰੱਖ ਲਾ।
ਲਾ ਦੇ ਤਾਰ ਦੇ ਅੰਦਰ ਬੈਠ ਕੇ ਹੀ।
ਤਾਰ ਦੇ ਅੰਦਰ ਹੀ ਰੱਖ ਲਾ, ਚਾਹੇ ਉਂਝੋ ਸਿੱਟ ਲਾ ਬਾਹਰ। ਇੱਥੇ ਨਾ ਉਹਦੀ ਮਿੱਟੀ ਸਿੱਟ ਕੇ ਇਹਨੂੰ ਪੱਧਰਾ ਕਰਦੀ। ਬਸ ਉਹ ਆਹ ਪਿਆ ਰਹਿਣ ਦੇ, ਚਾਹੇ ਇਹਨੂੰ ਮਿੱਟੀ ਜਿਹੀ ਰੱਖ ਦੀ ਚੱਕ ਕੇ ਇੱਕਣਾ ਹੀ।
ਨਾ, ਇਹਨੂੰ ਫੇਰ ਰਹਿਣ ਦੇ, ਮੈਂ ਕਹਿੰਦਾ ਉਰੇ।
ਹਾਂ, ਇਹਨੂੰ ਬਸ ਤੋੜ ਤੋੜ ਕੇ ਫਿਰ ਸਾਰੇ ਨੂੰ ਇੱਥੇ ਲਾ ਦਾਂਗੇ। ਮੈਂ ਅੱਜ ਆ ਜਾਣਾ।
ਜਿੱਦਾਂ ਖੜਾਇਆ ਵਾ ਇਹ, ਮੇਰੇ ਹਿਸਾਬ ਨਾਲ ਛੇਤੀ ਕਾਮਯਾਬ ਹੁੰਦਾ ਮਾਸੜ ਹਲੇ।
ਆਹ।
ਹਾਂ, ਜਿੱਦਾਂ
ਮੈਂ ਕਹਿੰਦਾ ਕਾਮਯਾਬ ਤੇ ਨਾ ਹੋ ਜਾਣਾ, ਇਹਦੇ ਪਰ ਪਾਣੀ ਗੇਰਨਾ ਪੈਣਾ।
ਬਸ ਇਹਦੀ ਮਾੜੀ ਦੇਖਭਾਲ ਉਹਦੇ ਨਾਲੋਂ ਵੱਧ ਕਰਨੀ ਪੈਣੀ ਹੈ, ਜਾਣੀ ਉਹਦੀ ਜੜਾਂ ਲਾਈ ਹੋਈ ਹੈ, ਏਦਾਂ ਹੀ ਸਿੱਟਿਆ ਹੋਇਆ।
ਏਦਾਂ ਹੀ ਸਿੱਟਿਆ।
ਫੜ ਲੈਣੀਆਂ ਨੇ ਜੜਾਂ।
ਆਹ ਚੀਜ਼ ਨਾ ਗਿੱਲੇ 'ਚ ਫੜਨੀ ਆ।
ਹਾਂ।
ਪਰ ਕਰ ਦੇਣਾ, ਉੱਪਰ ਵਾਲੇ ਨੇ ਕੰਮ ਕਰ ਦੇਣਾ।
ਮੈਂ ਉਹੀ ਕਹਿੰਦਾ ਤੈਨੂੰ, ਆਹ ਨਾ ਇੱਟਾਂ ਚੱਕ ਕੇ ਨਾ ਮਿੱਟੀ ਬਰਾਬਰ ਕਰਕੇ ਚੱਲ ਜਾ, ਮੈਂ ਦੁਪਹਿਰ ਨੂੰ ਆਊਂਗਾ, ਮੈਂ ਇਹਨੂੰ ਲਾ ਜਾਊਂਗਾ ਜਿਹੜਾ ਹੈਗਾ, ਠੀਕ ਆ। ਉਹਦੇ ਬਾਅਦ ਫਿਰ ਮੈਂ ਸ਼ਾਮ ਨੂੰ ਜਾਣਾ, ਮੈਂ ਤੈਨੂੰ ਮਿਲੂੰਗਾ ਕੱਲ ਨੂੰ।
ਬਸ ਠੀਕ ਆ। ਕੱਲ ਨੂੰ ਇੱਧਰ ਲਾਏ ਤੇ ਦਿਹਾੜੀ ਕੋਈ।
ਹਾਂ।
ਸਰ ਜੂਗਾ।
ਪਿੱਛੇ ਦੇ ਕੰਮ ਕਾ ਸੋਹਣਾ ਹੋਈ ਜਾਂਦਾ।
ਹਾਂ, ਵਧੀਆ ਹੋਈ ਹੋਰ ਐਤਵਾਰ ਨੂੰ ਆਇਆ ਹੁੰਦਾ, ਪਤਾ ਨਹੀਂ ਕਿਹੜਾ ਸੱਪ ਕੱਢਣਾ ਇਹਨੇ।
ਨਹੀਂ ਤਾਂ ਡਰ ਲੱਗੀ ਜਾਂਦਾ। ਹਲੇ ਥੈਲੀਆਂ ਦਾ ਪ੍ਰੋਸੈਸ ਕਰ ਚੱਲਣਾ।
ਆਹ ਕੀ?
ਇਹ ਸੀਪੇ ਨੇ।
ਕਿਆ ਕਰਨਾ ਇਹਦਾ?
ਸੀਪਾ ਕਹਿੰਦਾ ਭਰ ਕੇ ਰੱਖ ਦੇ, ਮੈਂ ਕਰੂੰਗਾ।
ਅੱਛਾ, ਕਲਮਾਂ ਲਾਊਗਾ।
ਬੇਲਾਂ ਵਾਲੇ ਇੱਥੇ ਬੇਲਾਂ ਚੜਾ ਦੇਣੀਆਂ। ਅੱਜ ਚਕਾਉਂਦਾ ਉਹਨੂੰ, ਕਹਿੰਦਾ ਵੀ ਲਾ।
ਹਾਂ।
ਮੈਨੂੰ ਕਹਿੰਦਾ ਤਾਂ, ਕਹਿੰਦਾ ਉਹ ਕਹਿੰਦਾ ਲੈਣੇ ਨੂੰ, ਕਹਿੰਦਾ ਉਹ ਉੱਥੇ ਤਿਆਰ ਕਰ ਲੈਣੀ, ਕਹਿੰਦਾ ਆਪਾਂ ਨੇ।
ਮੈਨੂੰ ਕਹਿੰਦਾ ਤਾ, ਕਹਿੰਦਾ ਕੱਲ ਨੂੰ ਮੈਂ ਤੁਹਾਨੂੰ ਚੱਕ ਕੇ ਲਿਆਉਣੀ ਆ। ਮੈਂ ਉੱਥੇ ਹੀ ਕਰ ਦੇ। ਕਹਿੰਦਾ ਉੱਥੇ ਨਾ ਉਹਨਾਂ ਪਾਣੀ ਪਾਉਣਾ, ਕਹਿੰਦਾ ਕਿਹੜਾ ਜਾਊਗਾ ਇੰਨੀ ਦੂਰ ਮੋਟਰ ਪਰ। ਕਹਿੰਦਾ ਮੈਂ ਤਾਂ ਆਪਣੇ ਘਰਾਂ ਰੱਖ ਲੈਣੀ ਆ ਲਿਆ ਕੇ ਇੱਥੇ, ਕਹਿੰਦਾ ਮੈਂ ਦੇਖਭਾਲ ਤਾਂ ਕਰੂੰ, ਚੱਲ ਕੇ ਕਹਿੰਦਾ ਫਿਰ ਚਕਾ ਦੇਣੀ ਉਹਨੂੰ।
ਨਾ ਨਾ, ਸਹੀ ਆ।
ਉਹਨੂੰ ਕੁੱਟੀਆਂ ਵਿੱਚ ਪਤਾ ਏ, ਪਤਾ ਉਹ ਕਾਰੀਗਰ ਆ ਬੰਦਾ, ਉਹਨੂੰ ਪਤਾ ਨਾਲੇ ਬੇਲਾਂ ਦਾ ਨਾਂ ਜਾਣਦਾ, ਨਾਲੇ ਤਿਆਰ ਕਰਨ ਦਾ ਢੰਗ ਹੈ।
ਚਲੋ ਠੀਕ ਆ ਫਿਰ, ਮੇਰਾ ਵੀ ਹੋ ਗਿਆ ਟਾਈਮ, ਮੈਂ ਵੀ ਚੱਲਦਾ।
ਚਲੋ, ਸਤਿ ਸ੍ਰੀ ਅਕਾਲ ਬਾਬਿਓ, ਮਿਲਦੇ ਆ ਕਿਸੇ ਬਲੌਗ 'ਚ ਤੇ ਸਬਸਕ੍ਰਾਈਬ ਕਰ ਦਿਆ ਕਰੋ। ਮਾਸੜ, ਕਹਿ ਦੇ ਇੱਕ ਵਾਰ।
ਬਾਈ, ਨਾਂ ਕਿਆ ਦੇ ਨਾਲ ਕਹਿੰਦੇ Chacha Bhatija ਆ ਬਾਈ, ਚੈਨਲ ਦਾ ਨਾਂ ਆ ਇਹਦਾ।
ਹਾਂ।
ਅਮਨਦੀਪ ਆ ਸਾਡਾ ਤਾਂ, ਅਸੀਂ ਤਾਂ ਅਮਨਦੀਪ ਹੀ ਕਹਿੰਦੇ ਵੀ ਇਹਦਾ ਬਲੌਗ ਆ ਜਿਹੜਾ ਬਣਾਇਆ ਵਾ ਨਾ, ਚਾਚਾ ਭਤੀਜੇ ਨਾਂ ਪਰ ਬਣਾਇਆ ਵਾ, ਉਹਨੂੰ ਭਾਈ ਵੱਧ ਤੇ ਵੱਧ ਸਬਸਕ੍ਰਾਈਬਰ ਕਰੋ, ਕਮੈਂਟ ਲਾਈਕ ਕਰੋ, ਵੀ ਮੁੰਡੇ ਨੂੰ ਸਪੋਰਟ ਐਨ ਗੱਡ ਕੇ ਕਰੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।